ਗੱਲ ਕਰੇ ਇੱਕ ਬੇਚੈਨੀ, ਮੈਨੂੰ ਬਹੁਤੀ ਅਕਲ ਜੀ ਹੈ ਨਹੀਂ, ਨਾ ਸ਼ਰੀਫੀ ਉੱਠਣੀ ਬਹਿਣੀ, ਤੇ ਧੰਨ ਨੇ ਉਹ ਜੋ ਮੈਨੂੰ ਕਵਾਉਂਦੇ ਨੇ। ਤੇ ਅੱਜ ਉਹਨਾਂ ਦੀਆਂ ਬਾਤਾਂ ਪਾਉਣੀਆਂ ਜੋ ਮੁਫਤ ਦਾ ਗਿਆਨ ਵਿਖਾਉਂਦੇ ਨੇ। ਗੱਲ ਕਰਨ ਹਰ ਇੱਕ ਅਹਿਸਾਨ ਤੇ, ਚਾਰ ਵੇਦ ਸੀ ਰਾਵਣ ਦੀ ਜ਼ਬਾਨ ਤੇ। ਉਹਨੂੰ ਸ਼ੋਹਰਤ ਦਾ ਹੰਕਾਰ ਲੈ ਕੇ ਬਹਿ ਗਿਆ ਤੇ ਉਹਨੇ ਕਦੇ ਗਿਆਨ ਦਾ ਹੰਕਾਰ ਵਿਖਾਇਆ ਨਹੀਂ। ਬਾਕੀ ਭਾਵੇਂ ਉਹ ਲੱਖ ਮਾੜਾ ਸੀ, ਆਪਣੇ ਨਾਮ ਪਿੱਛੇ ਉਹਨੇ ਆਪਣੇ ਆਪ ਗਿਆਨੀ ਲਾਇਆ ਨਹੀਂ। ਜਿਹਦੇ ਵਿੱਚ ਨਿਮਰਤਾ ਨਹੀਂ ਠਹਿਰੀ, ਭੇਖੀ ਹੈ ਵਿਦਵਾਨੀ ਨਹੀਂ ਹੁੰਦਾ। ਬੰਦ ਅੱਖ ਨਾ ਜਿਹਦੀ ਠਹਿਰੀ, ਪਖੰਡ ਕਰਦਾ ਕੋਈ ਧਿਆਨੀ ਨਹੀਂ ਹੁੰਦਾ। ਤੇ ਜਿਹੜੇ ਸੰਤ ਜਨਾਂ ਨੂੰ, ਮਹਾਂਪੁਰਖਾਂ ਨੂੰ ਦੁਨੀਆ ਗਿਆਨੀ ਕਹਿੰਦੀ ਹੈ, ਤੇ ਉਹ ਸੱਚਮੁੱਚ ਗਿਆਨਵਾਨ ਸੀ। ਬਾਕੀ ਮੁੱਕਦੀ ਗੱਲ ਇਦਾਂ ਵੀ ਹਰ ਕੋਈ ਜੂੜਾ ਕਰਨ ਵਾਲਾ ਜਾਂ ਗੋਲ ਦਮਾਲਾ ਬੰਨ੍ਹਣ।